ਤੁਸੀਂ ਦੇਖ ਰਹੇ ਹੋ Grievance Stories ਤੇ ਮੈਂ ਕੁਸ਼ਾਗਰ ਹੋ ਗਿਆ। ਗੱਲ ਕਰੀਏ, lawrence bishnoi ਇੱਕ ਵਾਰ ਫਿਰ ਤੋਂ ਸੁਰਖੀਆਂ ਦਾ ਮੁੱਦਾ ਬਣ ਚੁੱਕਿਆ ਹੈ, ਕਿਉਂਕਿ lawrence bishnoi ਦੀ ਇੱਕ ਵੀਡੀਓ ਕਾਲ ਜੇਲ੍ਹ ਦੇ ਅੰਦਰੋਂ ਸਾਂਝੀ ਹੁੰਦੀ ਨਜ਼ਰ ਆ ਰਹੀ ਹੈ ਔਰ ਚਾਰੋਂ ਪਾਸੇ ਸੋਸ਼ਲ ਮੀਡੀਆ ਉੱਤੇ ਵਾਇਰਲ ਹੁੰਦੀ ਨਜ਼ਰ ਆ ਰਹੀ ਹੈ। ਇਹ ਵਾਇਰਲ ਵੀਡੀਓ ਕਿਸੇ ਆਮ ਵਿਅਕਤੀ ਦੇ ਨਾਲ ਨਹੀਂ ਸਾਂਝੀ ਹੋਈ। ਹਾਲਾਂਕਿ ਇਹ ਜਿਹੜੀ ਵੀਡੀਓ ਕਾਲ ਹੈ, ਇਹ ਇੱਕ ਪਾਕਿਸਤਾਨ ਦੇ ਬੜੇ ਹੀ ਮਸ਼ਹੂਰ ਤੇ ਨਾਮੀ gangster Shahzad ਦੇ ਨਾਲ ਸਾਂਝੀ ਹੁੰਦੀ ਨਜ਼ਰ ਆ ਰਹੀ ਹੈ, ਜਿਸ ਦੇ ਵਿੱਚ ਸਾਫ਼ ਤੌਰ ਤੇ ਅਸੀਂ ਤੁਹਾਨੂੰ ਉਹ ਪੇਸ਼ ਕਰਾਂਗੇ ਤੇ ਉਹਦੇ ਵਿੱਚ ਤੁਸੀਂ ਧਿਆਨ ਦੇਣਾ ਕਿ ਸ਼ਹਿਜ਼ਾਦ ਦੇ ਨਾਲ ਖੜਾ ਵਿਅਕਤੀ ਇਹ ਵੀਡੀਓ ਰਿਕਾਰਡ ਕਰਦਾ ਹੈ ਤੇ ਸ਼ਰੇਆਮ ਉਸ ਨੂੰ ਸੋਸ਼ਲ ਮੀਡੀਆ ਉੱਤੇ ਪੋਸਟ ਕਰ ਦਿੰਦਾ ਹੈ। ਹਾਲਾਂਕਿ ਉਸ ਵੀਡੀਓ ਦੇ ਵਿੱਚ ਸ਼ਹਿਜ਼ਾਦ ਈਦ ਬਾਰੇ lawrence bishnoi ਨੂੰ ਜਾਣਕਾਰੀ ਦਿੰਦਾ ਹੋਇਆ ਦਿਖਾਈ ਦਿੰਦਾ ਹੈ। ਇਹ ਵੀਡੀਓ ਵੀ ਤੁਸੀਂ ਇੱਕ ਵਾਰ ਜ਼ਰੂਰ ਗੌਰ ਦੇ ਨਾਲ ਦੇਖ ਲਵੋ।
में आज हो गई, होनी है दुबई वगैरह में आज हो गई है ना, पाकिस्तान में कल होनी है। नहीं, आज नहीं होगी, आज नहीं है। बाहर दूसरी जो कंट्री है ना, उधर आज है, बाकी कल होगी।
ਹਾਲਾਂਕਿ ਇਹ ਵੀਡੀਓ ਇੰਨੀ ਲੰਬੀ ਤਾਂ ਨਹੀਂ ਹੈ, ਪਰ ਇਸ ਦੇ ਵਿੱਚ ਕੁਝ ਅਜਿਹੇ ਕੁਐਸਚਨਸ ਰੇਜ਼ ਹੁੰਦੇ ਨੇ ਸਿਕਿਉਰਿਟੀ ਦੇ ਤਹਿਤ ਕਿ ਆਖਰ ਕਿੱਥੇ ਤੱਕ ਸਿਕਿਉਰਿਟੀ ਸਟੈਂਡ ਕਰਦੀ ਹੈ ਆਪਣੀ ਜੇਲ੍ਹਾਂ ਦੀ। ਪਰ ਇਸ ਤੋਂ ਬਾਅਦ ਕਈ ਵੱਡੇ ਵੱਡੇ ਪੋਲੀਟੀਸ਼ੀਅਨਾਂ ਵੱਲੋਂ ਇਸ ਵੀਡੀਓ ਨੂੰ ਟਵੀਟ ਕੀਤਾ ਜਾਂਦਾ ਹੈ ਸੋਸ਼ਲ ਮੀਡੀਆ ਉੱਤੇ, ਜੋ ਕਿ ਬਹੁਤ ਜ਼ਿਆਦਾ ਵਾਇਰਲ ਹੁੰਦੀ ਹੈ। ਹੋਰ ਤੇ ਹੋਰ ਗੱਲ ਕਰੀਏ, ਇਸ ਤੋਂ ਬਾਅਦ ਜਿਹੜੇ ਦੋ ਇੰਟਰਵਿਊਜ਼ ਕੰਡਕਟ ਕੀਤੇ ਗਏ ਸੀਗੇ, ਉਹਨਾਂ ਉੱਤੇ ਵੀ ਚਾਨਣ ਪਾ ਦਈਏ ਥੋੜ੍ਹਾ ਜਿਹਾ ਕਿ ਨੈਸ਼ਨਲ ਮੀਡੀਆ ਉੱਤੇ ਜਿਹੜੇ ਦੋ ਇੰਟਰਵਿਊ ਕੀਤੇ ਗਏ ਸੀਗੇ, ABP news national television media ਉੱਤੇ ਸਾਂਝੇ ਕੀਤੇ ਗਏ ਸੀਗੇ ਜਗਵਿੰਦਰ ਪਟਿਆਲ ਸੀਨੀਅਰ ਮੋਸਟ ਜਰਨਲਿਸਟ ਵੱਲੋਂ, ਉਹ ਹੁਣ ਤੱਕ ਡਿਲੀਟ ਹੋ ਚੁੱਕੇ ਨੇ। ਇਹ ਦੋਵੇਂ ਇੰਟਰਵਿਊ ਤੁਹਾਨੂੰ ਕਿਤੇ ਵੀ ਦੇਖਣ ਨੂੰ ਨਹੀਂ ਮਿਲਣਗੇ, ਕਿਉਂਕਿ ਇਹ ਜੇਲ੍ਹ ਸਿਕਿਉਰਿਟੀ ਦੇ ਮਸਲੇ ਦੇ ਨਾਲ ਲਿੰਕਡ ਸੀਗੇ ਤੇ ਪੱਤਰਕਾਰ ਤੋਂ ਉਸਦਾ ਸੋਰਸ ਨਹੀਂ ਪੁੱਛਿਆ ਜਾ ਸਕਦਾ ਸੀਗਾ, ਜਿਸ ਦੇ ਤਹਿਤ ਮਾਨਯੋਗ ਅਦਾਲਤ ਨੇ ਉਹ ਦੋਵੇਂ ਇੰਟਰਵਿਊ ਡਿਲੀਟ ਕਰਵਾ ਦਿੱਤੇ ਸੀਗੇ। ਤੇ SIT ਇੱਕ ਗਠਿਤ ਕੀਤੀ ਗਈ ਸੀਗੀ, ਜਿਸ SIT ਦੇ ਵਿੱਚ ਜਿਹੜੇ ਪੁਲਿਸ ਅਧਿਕਾਰੀ ਸੀਗੇ ਜਾਂ ਸੀਨੀਅਰ ਮੋਸਟ ਮੈਂਬਰ ਸੀਗੇ, ਉਹਨਾਂ ਨੂੰ ਕਿਹਾ ਗਿਆ ਸੀਗਾ ਕਿ ਇਸ ਇੰਟਰਵਿਊਆਂ ਦਾ ਪਤਾ ਲਗਾਓ ਕਿ ਇਹ ਕਿਸ ਜੇਲ੍ਹ ਦੇ ਵਿੱਚੋਂ ਕੰਡਕਟ ਹੋਏ ਨੇ, ਤਿਹਾੜ ਜੇਲ੍ਹ ਵਿੱਚੋਂ ਜਾਂ ਪੰਜਾਬ ਦੀ ਜੇਲ੍ਹ ਵਿੱਚੋਂ। ਹਾਲਾਂਕਿ ਹੁਣ ਤੱਕ ਇਹ ਚੀਜ਼ ਨਹੀਂ, ਇਸ ਚੀਜ਼ ਦੀ ਪੁਸ਼ਟੀ ਹੋਈ ਹੈ ਕਿ ਇਹ ਦੋਵੇਂ ਜੇਲ੍ਹ ਕਿੱਥੋਂ ਦੀ, ਇਹ ਦੋਵੇਂ ਇੰਟਰਵਿਊ ਕਿਹੜੀ ਜੇਲ੍ਹ ਦੇ ਵਿੱਚੋਂ ਕੰਡਕਟ ਕੀਤੇ ਗਏ ਨੇ। ਪਰ ਇਸ ਤੋਂ ਬਾਅਦ ਸਰਦਾਰ ਬਲਕੌਰ ਸਿੰਘ ਸਿੱਧੂ ਵੱਲੋਂ ਵੀ ਜਿਹੜੇ ਟਵੀਟ ਕੀਤੇ ਜਾ ਰਹੇ ਨੇ ਸਿੱਧੂ ਮੂਸੇਵਾਲੇ ਦੇ ਕਤਲ ਦੇ ਨਾਲ ਜੁੜੇ ਹੋਏ, ਜਿਹੜੇ ਕਿ ਅਸੀਂ ਤੁਹਾਨੂੰ ਸਕਰੀਨ ਤੇ ਵੀ ਇੱਕ ਵਾਰ ਜ਼ਰੂਰ ਸਾਂਝੇ ਕਰਾਂਗੇ। ਸੋ ਤੁਸੀਂ ਦੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਸਰਦਾਰ ਬਲਕੌਰ ਸਿੰਘ ਸਿੱਧੂ, ਜੋ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਨੇ, ਉਹਨਾਂ ਵੱਲੋਂ ਇੱਕ ਟਵੀਟ ਸਾਂਝਾ ਕੀਤਾ ਗਿਆ ਕਿ 751 ਦਿਨਾਂ ਤੋਂ ਬਾਵਜੂਦ ਵੀ ਜਿਹੜਾ ਸਿੱਧੂ ਮੂਸੇਵਾਲੇ ਦੇ ਕਤਲ ਨੂੰ ਇਨਸਾਫ ਨਹੀਂ ਮਿਲਿਆ ਤੇ ਗੁਜਰਾਤ ਦੀ ਜੇਲ੍ਹ ਦੇ ਵਿੱਚ ਇਸ ਵੇਲੇ lawrence bishnoi ਨੂੰ ਰੱਖਿਆ ਗਿਆ 268(1) ਦੇ ਮਾਮਲੇ ਦੇ ਤਹਿਤ, ਜਿਸ ਦੇ ਵਿੱਚ ਵੱਖ-ਵੱਖ ਕਤਲ ਕੇਸਾਂ ਦੇ ਵਿੱਚ ਉਸਦਾ ਜਿਹੜਾ ਲਿੰਕਡ ਦੱਸੇ ਜਾ ਰਹੇ ਨੇ ਐਕਟੀਵਿਟੀਜ਼। ਪਰ ਉਹ ਪਹਿਲਾਂ ਦੋ ਇੰਟਰਵਿਊ ਕੰਡਕਟ ਹੋ ਚੁੱਕੇ ਨੇ, ਉਹ ਵੀ ਉਹਨਾਂ ਨੇ ਲਿਖਿਆ, ਤੇ ਉਸ ਤੋਂ ਬਾਅਦ ਹੁਣ ਇਹ ਵੀਡੀਓ ਕਾਲ ਵਾਇਰਲ ਹੋ ਜਾਂਦੀ ਹੈ। ਉਸ ਤੋਂ ਬਾਅਦ lawrence bishnoi ਤੋਂ ਜ਼ਿਆਦਾ ਕੋਈ ਕੁਐਸਚਨ ਵੀ ਨਹੀਂ ਕੀਤੇ ਜਾਂਦੇ। ਇੱਕ ਇਹ ਬਹੁਤ ਵੱਡਾ ਮਸਲਾ ਖੜਾ ਹੁੰਦਾ ਹੈ ਕਿ ਆਖਰ 751 ਦਿਨਾਂ ਤੱਕ ਵੀ ਸਿੱਧੂ ਮੂਸੇਵਾਲੇ ਦੇ ਕਤਲ ਨੂੰ ਇਨਸਾਫ ਨਹੀਂ ਮਿਲਿਆ। ਜਲਦ ਮਿਲਾਂਗੇ ਹੋਰ ਨਵਾਂ ਤੇ ਤਾਜ਼ਾ ਅਪਡੇਟ ਲੈ ਕੇ। ਜੁੜੇ ਰਹੋ Grievance Stories ਦੇ ਨਾਲ ਤੇ ਇਹ ਵੀਡੀਓ ਦੱਬ ਕੇ ਆਪਣੇ ਦੋਸਤਾਂ ਤੇ ਮਿੱਤਰਾਂ ਨਾਲ ਜ਼ਰੂਰ ਸਾਂਝੀ ਕਰ ਦਿਓ ਤੇ ਆਪਣੇ ਕਮੈਂਟਸ ਜ਼ਰੂਰ ਸਾਂਝੇ ਕਰਿਓ ਕਿ ਆਖਰ ਕਿਸ ਤਰ੍ਹਾਂ ਜਿਹੜੀ ਸਿਕਿਉਰਿਟੀ ਹੈ ਤੇ ਉਹ ਚੱਲ ਰਹੀ ਹੈ।